ਵੱਲੋਂ ਹੁਣ ਨਵੀਂ ਅਪਡੇਟ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜਦੋਂ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਗਈ ਸੀ ਤਾਂ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਕਿ ਜਤਾਈ ਗਈ ਸੀ, ਜਿਸ ਤੋਂ ਬਾਅਦ ਅੱਜ ਮੌਸਮ ਵਿਭਾਗ ਨੇ ਨਵੀਂ ਅਪਡੇਟ ਜਾਰੀ ਕਰਦੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਸਾਫ਼ ਰਹੇਗਾ ਤੇ ਕਿਸਾਨਾਂ ਲਈ ਵੀ ਜਿਹੜਾ ਇਹ ਮੌਸਮ ਹੈ ਉਹ ਵਧੀਆ ਰਹੇਗਾ, ਕਿਸੇ ਤਰੀਕੇ ਦੇ ਕੋਈ ਵੀ ਦਿੱਕਤ ਵਾਲਾ ਜਿਹੜਾ ਮੌਸਮ ਆ ਉਹ ਨਹੀਂ ਰਹੇਗਾ। ਤਾਂ ਆਓ ਦੇਖ
ਇਸ ਵਾਰ ਕਿਸ ਤਰ੍ਹਾਂ ਦਾ ਰਿਹਾ ਮਾਨਸੂਨ ਤੇ ਆਉਣ ਵਾਲੇ ਦਿਨਾਂ ਵਿੱਚ ਕੀ ਪ੍ਰੋਡਕਸ਼ਨ ਹੈ, ਕਿੰਨੀ ਕੁ ਬਰਸਾਤ ਜਿਹੜੀ ਹੋਵੇਗੀ ਜਾਂ ਕਿੰਨੀ ਕੁ ਬਰਸਾਤਾਂ ਜਿਹੜੀਆਂ ਨੇ ਪਿਛਲੇ ਸਮੇਂ 'ਚ ਪਈਆਂ ਨੇ?
ਜੀ, ਜੇ ਅਸੀਂ ਮੌਨਸੂਨ ਦੀ ਬਰਸਾਤ ਦੀ ਗੱਲ ਕਰੀਏ ਤਾਂ ਕਾਫੀ ਵੇਰੀਏਬਲ ਜਿਹੜੀਆਂ ਮੌਨਸੂਨ ਕੰਡੀਸ਼ਨਸ ਇਸ ਵਾਰ ਰਹੀਆਂ ਨੇ, ਕਿਉਂਕਿ ਜਿਵੇਂ ਜੂਨ ਔਰ ਜੁਲਾਈ ਦੇ ਮਹੀਨੇ ਦੇ ਵਿੱਚ ਜਿਹੜੀ ਮੌਨਸੂਨ ਦੀ ਬਾਰਿਸ਼ ਨਾਰਮਲ ਨਾਲੋਂ ਘੱਟ ਰਹੀ, ਪਰ ਅਗਸਤ ਦੇ ਵਿੱਚ ਜਿਹੜੀ ਮੌਨਸੂਨ ਨਾਰਮਲ ਤੋਂ ਜ਼ਿਆਦਾ ਆਬਜ਼ਰਵ ਕੀਤੀ ਗਈ। ਔਰ ਹੁਣ ਤੱਕ ਵੀ ਸੈਪਟੈਂਬਰ ਦੇ ਵਿੱਚ ਜਿਵੇਂ 106 ਮਿਲੀਮੀਟਰ ਨਾਰਮਲ ਸੈਪਟੈਂਬਰ ਦੀ ਰੇਨਫਾਲ ਹੈ, ਪਰ ਹੁਣ ਤੱਕ 94.6 ਮਿਲੀਮੀਟਰ ਜੋ ਹੈ ਆਬਜ਼ਰਵ ਕੀਤੀ ਗਈ ਹੈ। ਔਰ ਜੇ ਅਸੀਂ ਓਵਰਆਲ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਜਿਹੜੀ ਮੌਨਸੂਨ ਦੀ ਨਾਰਮਲ ਬਾਰਿਸ਼ ਲਗਭਗ 600 ਮਿਲੀਮੀਟਰ ਹੈ ਔਰ ਹੁਣ ਤੱਕ 520 ਮਿਲੀਮੀਟਰ ਜੋ ਮੌਨਸੂਨ ਦੀ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਮੈਮ, ਮੌਨਸੂਨ ਜਿਹੜਾ ਵਾ ਵਾਪਸ ਹੋ ਚੁੱਕੀ, ਜਿਸ ਤਰ੍ਹਾਂ ਕਹਿੰਦੇ ਨੇ 15 ਸਤੰਬਰ ਤੋਂ ਬਾਅਦ ਵਾਪਸ ਮੁੜ ਜਾਂਦਾ, ਜਾਂ ਹਜੇ ਰਹਿੰਦਾ ਟਾਈਮ ਜੀ?
ਜੀ ਨਹੀਂ, ਮੌਨਸੂਨ ਦੀ ਹਲੇ ਵਿਦਡਰਾਅਲ ਨਹੀਂ ਹੋਈ ਹੈਗੀ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਬਾਰਿਸ਼ ਦੀ ਵੀ ਕੋਈ ਜ਼ਿਆਦਾ ਪ੍ਰੈਡਿਕਸ਼ਨ ਨਹੀਂ ਹੈਗੀ, ਪਰ ਮੌਨਸੂਨ ਹਲੇ ਵਿਦਡਰਾਅਲ ਕੁਝ ਦਿਨ ਅਸੀਂ ਹਲੇ ਜਿਹੜਾ ਸਿਸਟਮ ਐਕਸਪੈਕਟ ਕਰ ਰਹੇ ਹਾਂ, ਉਹਦੇ ਤੋਂ ਬਾਅਦ ਹੀ ਮੌਨਸੂਨ ਦੀ ਵਿਦਡਰਾਅਲ ਐਕਸਪੈਕਟਡ ਹੈ।
ਮੈਮ, ਕਿੰਨਾ ਕੁ ਤਾਪਮਾਨ ਜਿਹੜਾ ਰਾਈਜ਼ ਹੋ ਰਿਹਾ ਜਾਂ ਕਿੰਨਾ ਕੁ ਘਟ ਰਿਹਾ ਤਾਪਮਾਨ ਤੇ ਫਸਲਾਂ ਲਈ ਕਿੰਨਾ ਕੁ ਲਾਹੇਵੰਦ?
ਜੀ, ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਨੀਅਰ ਨਾਰਮਲ ਜਿਹੜੀਆਂ ਡੇ ਟਾਈਮ ਟੈਂਪਰੇਚਰ ਔਰ night time temperature conditions record ਕੀਤੀਆਂ ਗਈਆਂ, ਜਿਵੇਂ ਲਗਭਗ 33-34 ਡਿਗਰੀ ਦੇ ਸੈਂਟੀਗ੍ਰੇਡ ਡੇ ਟਾਈਮ ਟੈਂਪਰੇਚਰ ਆਬਜ਼ਰਵ ਕੀਤਾ ਗਿਆ। ਪਰ ਕੱਲ੍ਹ ਕਿਉਂਕਿ ਜਿਹੜਾ ਕੁਝ ਬੱਦਲਵਾਈ ਆਬਜ਼ਰਵ ਕੀਤੀ ਗਈ ਸੀ, ਉਹਦੇ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆਬਜ਼ਰਵ ਕੀਤੀ ਗਈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 30.5 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ 33.3 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 2.8 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਜਿਹੜਾ ਡੇ ਟਾਈਮ ਟੈਂਪਰੇਚਰ ਵੀ ਨੀਅਰ ਨਾਰਮਲ ਹੀ ਅਸੀਂ ਜਿਹੜਾ ਐਕਸਪੈਕਟ ਕਰ ਰਹੇ ਹਾਂ। ਔਰ ਜੇ ਨਾਈਟ ਟਾਈਮ ਟੈਂਪਰੇਚਰ ਦੇਖੀਏ ਤਾਂ ਨਾਈਟ ਟਾਈਮ ਟੈਂਪਰੇਚਰ ਵੀ ਕੱਲ੍ਹ ਕਿਉਂਕਿ ਕਲਾਊਡੀਨੈਸ ਹੋ ਗਈ ਸੀ, ਉਹਦੇ ਕਰਕੇ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਵੀ ਵਾਧਾ ਰਿਕਾਰਡ ਕੀਤਾ ਗਿਆ ਸੀ। ਕੱਲ੍ਹ ਦਾ night time temperature 26.7 degree centigrade record ਕੀਤਾ ਗਿਆ ਸੀ, ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਪਰ ਕਿਉਂਕਿ ਅੱਜ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਨੇ, ਸੋ ਅੱਜ ਦਾ ਜਿਹੜਾ night time temperature 22.8 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.2 ਡਿਗਰੀ ਸੈਂਟੀਗ੍ਰੇਡ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਅੱਜ ਨੀਅਰ ਨਾਰਮਲ ਰਿਕਾਰਡ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਲਗਭਗ ਕਲੀਅਰ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ, ਸੋ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਨੀਅਰ ਨਾਰਮਲ ਹੀ ਐਕਸਪੈਕਟਡ ਨੇ। ਔਰ ਇਹਦੇ ਤੋਂ ਬਿਨਾਂ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਦੀ ਗੱਲ ਕਰੀਏ ਤਾਂ ਜਿਹੜਾ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜ਼ਰੂਰ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਜ਼ਿਆਦਾ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਉਹ ਖੁਸ਼ਕ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਲੱਗਦਾ ਕਿ ਫਸਲਾਂ ਵਾਸਤੇ ਚੰਗਾ, ਕਿਉਂਕਿ ਫਸਲਾਂ ਦੀ ਜਿਹੜੀ ਹੈ ਮੈਚੁਰਮੈਂਟ ਹੋ ਰਹੀ ਹੈ ਜਾਂ ਅਸੀਂ ਕਹਿ ਸਕਦੇ ਹਾਂ ਫਸਲਾਂ ਪੱਕਣ ਦੇ।
ਵਾਢੀ ਸ਼ੁਰੂ ਹੋ ਜਾਣੀ ਹੈ।
ਬਿਲਕੁਲ ਜੀ, ਕਿਉਂਕਿ ਹੁਣ ਫਸਲਾਂ ਪੱਕਣ ਤੇ ਨੇ ਔਰ ਜਦੋਂ ਫਸਲ ਪੱਕਣ ਦੇ ਨੇੜੇ ਹੁੰਦੀ ਹੈ ਤਾਂ ਜਿਹੜੀਆਂ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਫਸਲ ਲਈ ਬਹੁਤ ਵਧੀਆ ਹੁੰਦੀਆਂ ਨੇ। ਸੋ ਹੁਣ ਵੀ ਜਿਹੜੇ ਆਉਣ ਵਾਲੇ ਦਿਨ ਨੇ, ਉਹਨਾਂ ਦੇ ਵਿੱਚ ਫਿਲਹਾਲ ਹਲੇ ਬਾਰਿਸ਼ ਦੀ ਜਿਹੜੇ 4-5 ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ ਔਰ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇ ਉਹ ਵੀ ਨੀਅਰ ਨਾਰਮਲ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਫਸਲਾਂ ਲਈ ਅਨੁਕੂਲ ਅਸੀਂ ਸਮਝ ਸਕਦੇ ਹਾਂ।
ਲੱਗਦਾ ਕਿ ਹਿਊਮਿਡਿਟੀ ਵੀ ਘਟੂਗੀ, ਕੁਝ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲੂਗੀ, ਕਿਉਂਕਿ ਲੋਕ ਲਗਾਤਾਰ ਹੁੰਮਸ ਦਾ ਜਿਹੜਾ ਸਾਹਮਣਾ।
ਚਿਪਚਿਪੀ ਗਰਮੀ ਜਿਹੜੀ ਪੈ ਰਹੀ ਸੀਗੀ ਪਿਛਲੇ ਕਾਫੀ ਟਾਈਮ ਤੋਂ।
ਬਿਲਕੁਲ ਜੀ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਿਹੜਾ ਮੌਨਸੂਨ ਸਿਸਟਮ ਜ਼ਿਆਦਾ ਐਕਟਿਵ ਸੀਗਾ, ਸੋ ਉਹਦੇ ਕਰਕੇ ਜਿਹੜਾ ਹਵਾ ਦੇ ਵਿੱਚ ਨਮੀ ਵੀ ਜ਼ਿਆਦਾ ਸੀ। ਪਰ ਹੁਣ ਕਿਉਂਕਿ ਹਲੇ ਕੁਝ ਦਿਨ ਮੌਨਸੂਨ ਸਿਸਟਮ ਹੈ, ਸੋ ਅਸੀਂ ਬਹੁਤ ਜ਼ਿਆਦਾ ਜਿਹੜਾ ਇਹਦੇ ਵਿੱਚ ਡਿਕਰੀਜ਼ ਨਹੀਂ ਐਕਸਪੈਕਟ ਕਰਦੇ, ਪਰ ਇੱਕ ਵਾਰੀ ਜਦੋਂ ਮੌਨਸੂਨ ਦੀ ਵਿਦਡਰਾਅਲ ਹੋ ਜਾਂਦੀ ਹੈ, ਉਹਦੇ ਤੋਂ ਬਾਅਦ ਜ਼ਰੂਰ ਜਿਹੜੀਆਂ ਡਰਾਈ ਕੰਡੀਸ਼ਨਸ ਪ੍ਰੀਵੇਲ ਕਰਦੀਆਂ ਨੇ।
ਮੈਮ, ਜਿਵੇਂ ਕਿ ਜੂਨ ਜੁਲਾਈ ਦੇ ਵਿੱਚ ਕਾਫੀ ਜਿਹੜਾ ਦੇਖਿਆ ਕਿ ਮੌਨਸੂਨ ਘੱਟ ਐਕਟਿਵ ਰਿਹਾ, ਕਾਫੀ ਘੱਟ ਬਾਰਿਸ਼ਾਂ ਹੋਈ ਸੀਗੀਆਂ, ਪਰ ਅਗਸਤ ਤੋਂ ਸਤੰਬਰ 'ਚ ਕਾਫੀ ਬਾਰਿਸ਼ਾਂ ਹੋਈਆਂ।
ਜੀ।
ਸੋ ਜੇਕਰ ਓਵਰਆਲ ਦੇਖਿਆ ਜਾਵੇ ਤਾਂ ਜਿੱਦਾਂ ਕਹਿੰਦੇ ਵੀ 10 ਸਾਲ 'ਚ ਦੋ ਤਿੰਨ ਵਾਰੀ ਜਿਹੜਾ ਆਮ ਰਿਹਾ ਮੌਨਸੂਨ, ਸੋ ਇਸ ਵਾਰ ਹੈ ਉਮੀਦ ਕਿ ਆਮ ਜਿੰਨਾ ਹੋ ਜਾਏਗਾ ਜਾਂ ਉਸ ਤੋਂ ਥੋੜ੍ਹਾ ਬਹੁਤ ਉੱਪਰ ਹੇਠ ਹੋਏਗਾ, ਜ਼ਿਆਦਾ ਕੁਛ?
ਜੀ। ਜੇ ਅਸੀਂ ਲੁਧਿਆਣੇ ਦੀ ਗੱਲ ਕਰੀਏ ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਲਗਭਗ 600 ਮਿਲੀਮੀਟਰ ਜਿਹੜੀ ਨਾਰਮਲ ਮੌਨਸੂਨ ਦੀ ਬਾਰਿਸ਼ ਲੁਧਿਆਣਾ ਦੀ ਹੈ ਤੇ ਹੁਣ ਤੱਕ 520 ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦੀ ਵੀ ਗੱਲ ਕਰੀਏ ਤਾਂ ਹਰ ਸਾਲ ਹੀ ਬਹੁਤ ਵੇਰੀਏਬਿਲਿਟੀ ਅਸੀਂ ਜਿਹੜੀ ਮੌਨਸੂਨ ਬਾਰਿਸ਼ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ। ਔਰ ਪਿਛਲੇ 15-20 ਸਾਲਾਂ ਦਾ ਅਸੀਂ ਡੇਟਾ ਦੇਖੀਏ ਤਾਂ ਜ਼ਿਆਦਾ ਸਾਲ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਰਮਲ ਤੋਂ ਘੱਟ ਬਾਰਿਸ਼ ਹੋਈ ਹੈ। ਔਰ ਜੇ ਹੁਣ ਵੀ ਅਸੀਂ ਦੇਖ ਰਹੇ ਹਾਂ ਤਾਂ ਹਲੇ ਤੱਕ ਜਿਹੜੀ ਲਗਭਗ 80 ਮਿਲੀਮੀਟਰ ਨਾਰਮਲ ਤੋਂ ਘੱਟ ਅਸੀਂ ਬਾਰਿਸ਼ ਰਿਕਾਰਡ ਕੀਤੀ ਹੈ ਔਰ 30 ਸੈਪਟੈਂਬਰ ਦੇ ਤੱਕ ਹਲੇ ਅਸੀਂ ਕੁਝ ਬਾਰਿਸ਼ ਹੋਰ ਹੋ ਸਕਦੀ ਹੈ, ਪਰ ਹੁਣ ਤੱਕ ਜਿਹੜੀ 520 ਮਿਲੀਮੀਟਰ ਰਿਕਾਰਡ ਕੀਤੀ।
ਔਰ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਇਸ ਵਾਰ ਜਿਹੜੀ ਠੰਡ ਹੈ ਉਹ ਕੜਾਕੇ ਦੀ ਠੰਡ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਜਿਹੜੀ ਠੰਡ ਹੈ ਉਹ ਬਹੁਤ ਜ਼ਿਆਦਾ ਪਵੇਗੀ। Bureau report, Harf Punjab.